N S live ਤੇ ਤੁਹਾਡਾ ਸਵਾਗਤ ਹੈ। ਪੰਦਰਾਂ ਅਕਤੂਬਰ ਨੂੰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਕਿ ਹਰ ਪੰਜ ਸਾਲ ਬਾਅਦ ਹੁੰਦੀਆਂ ਆ, ਇਸ ਵਾਰ ਪੰਦਰਾਂ ਅਕਤੂਬਰ ਨੂੰ ਚੋਣ ਹੋਣ ਜਾ ਰਹੀ ਹੈ ਸਰਪੰਚੀ ਦੀ। ਕੱਲ ਨਾਮਜ਼ਦਗੀ ਪੱਤਰ ਦੇ ਜਿਹੜੇ ਭਰੇ ਗਏ ਸੀ, ਉਹਨਾਂ ਦੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਵੀ ਇਸ਼ੂ ਹੋ ਚੁੱਕੇ ਹੈ। ਤੇ ਅੱਜ ਤੋਂ ਅਸੀਂ ਇੱਕ ਸਰਵੇ ਕਰਨ ਜਾ ਰਹੇ ਹਾਂ ਆਪਣੇ ਚੈਨਲ ਦੇ ਥਰੂ ਕਿ ਅਰਨੀਵਾਲਾ ਦੇ ਜਿਹੜੇ ਪਿੰਡ ਹੈ, ਉੱਥੇ ਕਿਹੜੀ ਪਾਰਟੀ ਨੂੰ ਜਾਂ ਕਿਹੜੇ ਉਮੀਦਵਾਰ ਨੂੰ ਲੋਕ ਫਤਵਾ ਦਿੰਦੇ ਆ। ਤੇ ਅਸੀਂ ਆਪਣੀ ਜਿਹੜੀ ਸ਼ੁਰੂਆਤ ਹੈ, ਉਹ ਪਿੰਡ ਡੱਬਵਾਲਾ ਕਲਾਂ, ਜਿਹੜਾ ਕਿ ਇੱਥੋਂ ਸ਼ੁਰੂ ਹੁੰਦਾ ਹੈ। ਇਹ ਪਿੰਡ ਬਹੁਤ ਵੱਡਾ ਹੈ, ਇਹਦੇ ਵਿੱਚ ਬੜੀ ਭਾਈਚਾਰਕ ਸਾਂਝ ਹੈ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ, ਇੱਥੇ ਇੰਟਰਨੈਸ਼ਨਲ ਫੂਡ ਪਾਰਕ ਵੀ ਬਣਿਆ ਹੋਇਆ, ਜਿਹਦੇ ਨਾਲ ਲੋਕਾਂ ਨੂੰ ਕਾਫੀ ਰੋਜ਼ਗਾਰ ਮਿਲਿਆ ਹੈ। ਅਸੀਂ ਹੁਣ ਇਹ ਦੇਖਣਾ ਹੈ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰਪੰਚ ਲੋਕ ਚੁਣਨਗੇ, ਉਹ ਪਿੰਡ ਦੇ ਵਿਕਾਸ ਵਾਸਤੇ ਹੋਰ ਕੀ ਕੀ ਰੋਜ਼ਗਾਰ ਲੈ ਕੇ ਆਉਣਗੇ, ਕੀ ਕੀ ਵਿਕਾਸ ਦੇ ਮੁੱਦੇ ਹੋਣਗੇ। ਤੇ ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਲੋਕਾਂ ਦੇ ਨਾਲ ਜਾਂ ਜਿਹੜੇ ਹੋਣ ਵਾਲੇ ਉਮੀਦਵਾਰ ਹੈ, ਉਹਨਾਂ ਨਾਲ ਵਿਚਾਰ ਸਾਂਝੇ ਕਰਦੇ ਹਾਂ। ਆਓ ਲੈ ਕੇ ਚੱਲਦੇ ਹਾਂ। ਆਓ ਅਸੀਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਹਰਫੂਲ ਚੰਦ ਜੀ ਦੇ, ਜਿਹੜੇ ਕਿ ਸਰਪੰਚੀ ਦੀ ਚੋਣ ਦੇ ਉਮੀਦਵਾਰ ਨੇ, ਜਿਹੜੇ ਇਹ ਉਹਨਾਂ ਦਾ ਘਰ ਅਸੀਂ ਦਿਖਾਣੇ ਆਪਣੇ ਕੈਮਰਾਮੈਨ ਨੂੰ ਕਹਿੰਦੇ ਆ ਕਿ ਜਰਾ ਜਿਹੜੇ ਸਰਪੰਚੀ ਦੀ ਚੋਣ ਦੇ ਹਰਫੂਲ ਚੰਦ ਜੀ ਕੰਬੋਜ, ਇਹ ਉਹਨਾਂ ਦਾ ਰੈਜ਼ੀਡੈਂਸ ਹੈ। ਇਹ ਡੱਬਵਾਲੀ ਕਲਾਂ ਦੇ ਸਰਪੰਚੀ ਦੇ ਚੋਣ ਦੇ ਉਮੀਦਵਾਰ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਨਮਸਕਾਰ, ਸਤਿ ਸ਼੍ਰੀ ਅਕਾਲ। N S live ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਜਿਵੇਂ ਕਿ ਜਦੋਂ ਅਸੀਂ ਡੱਬਵਾਲਾ ਕਲਾਂ ਪਿੰਡ ਦੇ ਵਿੱਚ ਐਂਟਰ ਕਰ ਰਹੇ ਸੀਗੇ, ਅਸੀਂ ਤੁਹਾਨੂੰ ਉਦੋਂ ਦੱਸਿਆ ਸੀ ਕਿ ਵੀ ਅਸੀਂ ਅੱਜ ਜਿਹੜੇ ਸਰਪੰਚੀ ਦੀ ਚੋਣ ਦੇ ਉਮੀਦਵਾਰ ਹੈ, ਅਸੀਂ ਉਹਨਾਂ ਦੇ ਕੋਲ ਜਾ ਕੇ ਗੱਲਬਾਤ ਕਰਾਂਗੇ, ਉਹਨਾਂ ਨਾਲ ਵਿਚਾਰ ਸਾਂਝੇ ਕਰਾਂਗੇ। ਤੇ ਅਸੀਂ ਹੁਣ ਆਏ ਸੀ ਮਾਸਟਰ ਹਰਫੂਲ ਚੰਦ ਜੀ ਕੰਬੋਜ ਦੇ ਘਰ, ਜਿਹੜੇ ਕਿ ਸਰਪੰਚੀ ਦੇ ਉਮੀਦਵਾਰ ਹੈ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ। ਨਮਸਕਾਰ ਜੀ। ਹਾਂਜੀ ਸਰਪੰਚ ਸਾਹਿਬ, ਬੜੀ ਖੁਸ਼ੀ ਹੋਈ ਹੈ ਜੀ, ਤੁਹਾਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਖੜੇ ਹੋਏ ਹੋ ਤੇ ਕਾਮਨਾ ਕਰਦੇ ਹਾਂ ਕਿ ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਕਾਮਯਾਬੀ ਦੇਵੇ। ਤੇ ਅਸੀਂ ਜੀ ਆਏ ਹਾਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਵਾਸਤੇ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਤੁਸੀਂ ਸਾਨੂੰ ਇਹ ਦੱਸੋ। ਉਹ ਸੌਰੀ, ਪੁਲਿਸ ਸਰਪੰਚ, ਚਲੋ ਉਹ ਤਾਂ ਚੰਗੀ ਗੱਲ ਹੈ ਨਾ, ਕੱਟ ਕਰ। ਨਮਸਕਾਰ ਜੀ।
ਨਮਸਕਾਰ।
ਅਸੀਂ ਤੁਹਾਡਾ ਐਨਐਸ ਲਾਈਵ ਤੇ ਸਵਾਗਤ ਕਰਦੇ ਹਾਂ ਜੀ। ਹਰਫੂਲ ਚੰਦ ਜੀ, ਤੁਸੀਂ ਸਰਪੰਚੀ ਦੇ ਉਮੀਦਵਾਰ ਖੜੇ ਹੋਏ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਆਪਣੀ ਗੱਲ ਦਾ ਸਿਲਸਿਲਾ ਸ਼ੁਰੂ ਕਰੀਏ। ਮੈਂ ਤੁਹਾਡੇ ਪਿਛੋਕੜ ਬਾਰੇ ਜਾਣਨਾ ਚਾਹੂੰਗੀ ਕਿ ਤੁਹਾਡਾ ਪਿਛੋਕੜ ਕੀ ਹੈ। ਸਾਡੇ ਜਿਹੜੇ ਦਰਸ਼ਕ ਹੈ ਜਾਂ ਸਾਡੇ ਇਲਾਕਾ ਨਿਵਾਸੀ, ਉਹ ਤੁਹਾਡੇ ਬਾਰੇ ਜਾਣਨਗੇ ਤੇ ਉਹ ਤੁਸੀਂ ਆਪਣੇ ਬਾਰੇ ਦੱਸੋ ਸਾਨੂੰ।
ਮੈਡਮ, ਤੁਹਾਡਾ ਮੇਰੇ ਘਰ ਆਉਣ 'ਤੇ ਬੜਾ ਸਵਾਗਤ ਹੈ ਜੀ।
ਜੀ।
ਅਤੇ ਜਿਸ ਤਰ੍ਹਾਂ ਮੈਂ ਸਾਰਿਆਂ ਨੂੰ ਪਤਾ ਹੈ, ਮੈਂ ਚੌਵੀ ਪੱਚੀ ਸਾਲ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਜੋਬ ਕੀਤੀ ਹੈ।
ਕਿਹੜੀ ਕਿਹੜੀ ਜਗ੍ਹਾ ਜੌਬ ਕੀਤੀ ਸੀ ਤੁਸੀਂ?
ਮੈਂ ਜ਼ਿਆਦਾ ਸਮਾਂ ਕੰਧ ਵਾਲਾ ਹਾਜ਼ਰ ਖਾਂ ਰਿਹਾ ਅਤੇ ਵਿੱਚੋਂ ਕੁਝ ਸਮਾਂ ਰੂੜਿਆਂ ਵਾਲਾ ਅਤੇ ਬੁੱਧੋਕਾ, ਕਈ ਪਿੰਡਾਂ ਵਿੱਚ ਮੈਂ ਜੋਬ ਕੀਤੀ ਹੈ।
ਅੱਛਾ ਜੀ। ਹਾਂ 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 ਹਾਂ। ਅੱਛਾ ਜੀ।
ਅਤੇ ਹੁਣ ਸਮੇਂ ਦੇ ਅਨੁਸਾਰ ਉਮਰ ਦੇ ਲਿਹਾਜ਼ ਨਾਲ ਮੈਂ ਸੋਚਿਆ ਚਲੋ ਪੰਚਾਇਤੀ ਇਲੈਕਸ਼ਨ ਆ ਗਿਆ, ਚਲੋ ਚੋਣ ਲੜ ਲਈ ਜਾਵੇ।
ਅੱਛਾ।
ਪਿੰਡ ਦੇ ਕਈ ਮੁੱਦੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਸੁਧਾਰ ਕੀਤਾ ਜਾਵੇ ਪਿੰਡ ਦਾ।
ਅੱਛਾ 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 ਮਾਸਟਰ ਜੀ, ਇੱਕ ਗੱਲ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਉਮੀਦਵਾਰ ਕਿੰਨੇ ਖੜੇ ਹੋਏ ਆ?
ਸਾਡੇ ਪਿੰਡ ਵਿੱਚ ਚਾਰ ਉਮੀਦਵਾਰ ਨੇ ਜੀ।
ਅੱਛਾ।
ਹਾਂਜੀ।
ਕਿਸੇ ਪਾਰਟੀ ਵੱਲੋਂ ਹੋਏ ਆ ਜਾਂ ਆਪਣੇ ਆਪ ਮਤਲਬ ਨਿਊਟਰਲੀ ਖੜੇ ਹੋਏ ਆ?
ਨਹੀਂ, ਮੈਂ ਤਾਂ ਆਜ਼ਾਦ ਹੀ ਹਾਂ ਜੀ, ਮੇਰੀ ਕੋਈ ਪਾਰਟੀ ਨਹੀਂ।
ਅੱਛਾ। ਅੱਛਾ।
ਦੂਸਰੇ ਉਮੀਦਵਾਰ, ਇੱਕ ਉਮੀਦਵਾਰ ਹੈ, ਉਹ ਕਹਿੰਦਾ ਅਸੀਂ ਆਮ ਪਾਰਟੀ ਆਮ ਪਾਰਟੀ ਵਾਲੀ ਖੜ੍ਹੇ ਹੋਏ ਹਾਂ, ਅਸੀਂ ਇਹ ਕਰਾਂਗੇ, ਉਹ ਕਰਾਂਗੇ ਪਾਰਟੀ।
ਅੱਛਾ। ਨਹੀਂ, ਉਹ ਜਿਸ ਤਰ੍ਹਾਂ ਆਪਾਂ ਨੂੰ ਦੇਖਣ ਦੇ ਵਿੱਚ ਆਉਂਦਾ ਹੈ ਕਿ ਵੀ ਪਾਰਟੀਆਂ ਜਿਹੜੀਆਂ ਹੁੰਦੀਆਂ ਆ, ਕਿਸੇ ਵੀ ਪਾਰਟੀ ਨੂੰ ਅਸੀਂ ਸਵਾਲ ਕਰ ਲਈਦਾ ਐਜ਼ ਏ ਪੱਤਰਕਾਰ।
ਹਾਂਜੀ ਹਾਂਜੀ।
ਅਸੀਂ ਗੱਲ ਕਰੀਦੀ ਹੈ ਵੀ ਤੁਹਾਡਾ ਕਿਹਦੇ ਨਾਲ ਕੋਈ ਕੰਪੀਟੀਸ਼ਨ ਹੈਗਾ। ਤੁਸੀਂ ਇਹਦੇ ਬਾਰੇ ਦੱਸੋਗੇ ਵੀ ਤੁਹਾਡੀ ਵਿਰੋਧੀ ਧਿਰ ਨੂੰ ਤੁਸੀਂ ਕਿਸ ਨੂੰ ਮੰਨਦੇ ਹੋ?
ਨਹੀਂ, ਮੇਰਾ ਜੀ, ਮੈਂ ਨਿਊਟਰਲ ਆਦਮੀ ਹਾਂ ਜੀ, ਮੇਰਾ ਕੋਈ ਕਿਸੇ ਨਾਲ ਮੁਕਾਬਲਾ ਨਹੀਂ।
ਜੀ। ਅੱਛਾ ਅੱਛਾ।
ਮੇਰੇ ਵਾਸਤੇ ਮੈਂ ਲੋਕਾਂ ਦੇ ਕੰਮ ਵੀ ਕਰਨੇ ਨੇ ਅਤੇ ਸੋਸ਼ਲੀ ਕੰਮ ਕਰ ਵੀ ਰਿਹਾ।
ਹੂੰ। ਅੱਛਾ।
ਮੇਰਾ ਕੋਈ ਕਿਸੇ ਨਾਲ ਕੋਈ, ਮੈਂ ਆਪਦੇ ਆਪ ਨੂੰ ਕੋਈ ਕਿਸੇ ਨੂੰ ਮੈਂ ਆਪਦੇ ਮੁਕਾਬਲੇ 'ਚ ਨਹੀਂ ਸਮਝਦਾ।
ਹੂੰ ਹੂੰ ਹੂੰ। ਇੱਕ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀਗੀ, ਤੁਹਾਡੇ ਹੀ ਪਿੰਡ ਦੇ ਵਿੱਚ ਹੋਈ ਸੀਗੀ। ਇੱਕ ਕੈਂਡੀਡੇਟ ਸੀ, ਸਰਪੰਚ ਸਾਹਿਬ ਸੀ, ਆਪਣੇ ਆਪ ਨੂੰ ਕਹਿ ਰਹੇ ਸੀਗੇ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚ ਬਣਨ ਜਾ ਰਿਹਾ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਬ- ਬਾਰੇ ਤੁਸੀਂ ਤੁਹਾਡਾ ਕੀ ਖਿਆਲ ਹੈ? ਤੁਸੀਂ ਵੀ ਸ਼ਾਇਦ ਉਹ ਵੀਡੀਓ ਦੇਖੀ ਹੋਏਗੀ।
ਹਾਂਜੀ ਹਾਂਜੀ।
ਤੇ ਉਸ ਵੀਡੀਓ ਦੇ ਵਿੱਚੋਂ ਸਾਨੂੰ ਵੀ ਬੜਾ ਕੁਝ ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ ਕਿ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਵੀ ਮੈਂ ਤਾਂ ਸਰਪੰਚ ਬਣਨਾ ਹੀ ਨਹੀਂ ਸੀ ਚਾਹੁੰਦਾ, ਲੋਕਾਂ ਨੇ ਮੈਨੂੰ ਫਤਵਾ ਦਿੱਤਾ ਹੈ, ਲੋਕ ਕਹਿ ਰਹੇ ਆ ਕਿ ਵੀ ਬਣੋ।
ਅੱਛਾ ਹਾਂਜੀ ਹਾਂਜੀ।
ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਦੀ ਤਾਂ ਮੈਂ ਬੋਲਦੀ ਹੈ ਜੀ।
ਅੱਛਾ।
ਉਹ ਮੈਂ ਬੋਲਦੀ ਹੈ, ਮੈਂ ਮੈਂ ਕਰਦਾ ਤਾਂ ਬੱਕਰਾ ਬਲੀ ਬਲੀ ਦਾ ਬੱਕਰਾ ਬਣ ਜਾਂਦਾ।
ਹੂੰ ਹੂੰ
ਉਹਨਾਂ ਦੀ ਮੈਂ ਹੈਗੀ ਹੈ, ਮੇਰੇ 'ਚ ਕੋਈ ਮੈਂ ਨਹੀਂ, ਮੈਂ ਤਾਂ ਇੱਕ ਐਜੂਕੇਸ਼ਨ ਬਣ ਰਿਹਾ, ਮੈਂ ਤਾਂ ਇੱਕ ਵਧੀਆ ਕੰਮ ਕਰਨ ਵਾਸਤੇ ਕੈਂਡੀਡੇਟ।
ਇੱਕ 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 ਉਹਦੇ ਵਿੱਚ ਅਸੀਂ ਇੱਕ ਪੁਆਇੰਟ ਨੋਟ ਕੀਤਾ, ਉਹ ਕਹਿੰਦੇ ਕਿ ਮੈਂ ਘਰ ਘਰ ਜਾਊਂਗਾ। ਇੱਕ ਪਾਸੇ ਤਾਂ ਉਹ ਇਹ ਕਹਿ ਰਹੇ ਆ ਕਿ ਵੀ ਮੈਨੂੰ ਮੇਰੇ ਕੋਲ ਚਾਰ ਪੰਜ ਸੌ ਬੰਦੇ ਦਾ ਇਕੱਠ ਹੋਇਆ, ਉਹਨਾਂ ਨੇ ਮੈਨੂੰ ਉੱਥੇ ਮਜਬੂਰ ਕੀਤਾ ਕਿ ਵੀ ਤੁਸੀਂ ਸਰਪੰਚੀ ਦਾ ਇਲੈਕਸ਼ਨ ਲੜੋ।
ਹਾਂਜੀ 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 ਅੱਛਾ ਜੀ।
ਉਹਦੇ ਵਿੱਚ ਮਾਸਟਰ ਜੀ, ਉਹਨਾਂ ਨੇ ਅਗਲੀ ਗੱਲ ਜਿਹੜੀ ਕਹੀ ਸੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਵੀ ਮੈਂ ਹੁਣ ਜਦੋਂ ਜਾਊਂਗਾ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਜਾਊਂਗਾ, ਮੈਂ ਇਕੱਲਾ ਹੀ ਹਰੇਕ ਦੇ ਘਰ ਜਾਊਂਗਾ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲਗਾਊਂ।
ਹਾਂਜੀ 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 ਹਾਂਜੀ
ਪਹਿਲੀ ਗੱਲ ਤਾਂ ਇਹ ਹੈ ਕਿ ਉਹ ਇਕੱਲੇ ਕਿਉਂ ਜਾਣਗੇ? ਇੱਕ ਪਾਸੇ ਉਹ ਇਹ ਕਹਿ ਰਹੇ ਆ ਕਿ ਮੇਰੇ ਕੋਲ ਚਾਰ ਪੰਜ ਸੌ ਬੰਦਾ ਆ, ਚਾਰ ਸੌ ਪੰਜ ਸੌ ਬੰਦੇ ਨੇ ਮੈਨੂੰ ਮਜਬੂਰ ਕੀਤਾ, ਦੂਸਰੇ ਪਾਸੇ ਉਹ ਕਹਿ ਰਹੇ ਆ ਕਿ ਵੀ ਮੈਂ ਹਰੇਕ ਘਰ ਇਕੱਲਾ ਹੀ ਜਾਊਂਗਾ।
ਹਾਂਜੀ ਹਾਂਜੀ ਠੀਕ ਹੈ।
ਉਹ ਉਹ ਮੈਨੂੰ ਸਮਝ ਨਹੀਂ ਲੱਗੀ ਗੱਲ।
ਉਹ ਗੱਲ ਕਹਿ ਹੀ ਰਹੇ ਨੇ ਵੀ ਮੈਂ ਇਕੱਲਾ ਜਾਵਾਂ, ਪਰ ਉਹਨਾਂ ਨਾਲ ਤੁਰਨ ਵਾਲਾ ਆਦਮੀ ਹੈ ਨਹੀਂ ਕੋਈ, ਕੋਈ ਉਹਨਾਂ ਨਾਲ ਜਾਣ ਨੂੰ ਖੁਸ਼ ਹੀ ਹੈ ਨਹੀਂ, ਉਹ ਤਾਂ ਕਰਕੇ ਇਕੱਲੇ ਹੀ ਤੁਰ ਰਹੇ।
ਜੀ। ਅੱਛਾ ਅੱਛਾ ਅੱਛਾ।
ਮੇਰੇ ਨਾਲ ਸਾਰਾ ਆਲ ਓਵਰ ਸਾਰੀਆਂ ਬਰਾਦਰੀਆਂ ਮੇਰੇ ਨਾਲ ਨੇ,
ਹੂੰ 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 ਹੂੰ
ਟੋਟਲ ਬਰਾਦਰੀਆਂ ਦਾ ਮੈਨੂੰ ਸਮਰਥਨ ਹੈ।
ਹਾਂ ਹਾਂ ਹਾਂ।
ਉਹ ਉਹਨਾਂ ਨੂੰ ਇਕੱਲੇ ਦਾ ਕਹਿ ਰਹੇ ਨੇ ਮੈਂ ਇਕੱਲਾ ਇਕੱਲਾ ਜਾਵਾਂ, ਉਹਨਾਂ ਨਾਲ ਤੁਰਨ ਵਾਲਾ ਆਦਮੀ ਹੈ ਨਹੀਂ ਉਹਨਾਂ ਦੇ।
ਮਾਸਟਰ ਜੀ, ਇੱਕ ਗੱਲ ਹੋਰ ਸੀਗੀ, ਉਹ ਕਹਿੰਦੇ ਸੀਗੇ ਕਿ ਇੱਕ ਟਰੈਕਟਰ ਦਾ ਕੋਈ ਜ਼ਿਕਰ ਕਰ ਰਹੇ ਸੀਗੇ ਵੀ ਅਸੀਂ ਜਦੋਂ ਸਕੂਲ ਦੀ ਗਰਾਊਂਡ ਬਣਾਵਾਂਗੇ ਜਾਂ ਪਿੰਡ ਵਿੱਚ ਕੋਈ ਖੇਡ ਖੇਡ ਦਾ ਮੈਦਾਨ ਬਣਾਵਾਂਗੇ, ਉਹਦੇ ਉੱਤੇ ਪੰਚਾਇਤੀ ਟਰੈਕਟਰ ਲਿਆ ਕੇ ਚਲਾਵਾਂਗੇ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਵੀ ਬੜੇ ਵੱਡੇ ਸਰਮਾਏਦਾਰ ਸੁਣਨ ਚ ਆਏ ਆ, ਤੇ ਕਿ ਉਹ ਫਿਰ ਉਹ ਪੰਚਾਇਤੀ ਪੈਸੇ ਨਾਲ ਹੀ ਕਿਉਂ ਚਲਾਉਣਗੇ ਜੀ ਟਰੈਕਟਰ?
ਨਹੀਂ ਮੈਮ, ਅਸੀਂ ਤੇ ਠੀਕ ਹੈ, ਅਸੀਂ ਚੰਗੇ ਜ਼ਿਮੀਂਦਾਰ ਹਾਂ ਮੈਮ, ਸਾਡੇ ਕੋਲ ਟਰੈਕਟਰ ਵੀ ਨੇ।
ਅੱਛਾ ਜੀ।
ਜੇ ਇੱਕ ਪਿੰਡ ਦੀ ਸਫਾਈ ਕਰਨੀ ਹੈ ਤੇ ਪਿੰਡ ਦੀ ਸਫਾਈ ਵਾਸਤੇ ਸਾਨੂੰ ਦਸ ਦਿਨ ਵਾਸਤੇ, ਪੰਜ ਦਿਨ ਵਾਸਤੇ ਟਰੈਕਟਰ ਚਾਹੀਦਾ ਹੈ, ਅਸੀਂ ਆਪਣਾ ਕਿਉਂ ਨਹੀਂ ਲਗਾ ਸਕਦੇ?
ਹਾਂ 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 ਹਾਂ
ਪੰਚਾਇਤੀ ਪੈਸਾ ਕਿਉਂ ਖਰਾਬ ਕਰੀਏ?
ਹਾਂ।
ਸਾਨੂੰ ਪੰਚਾਇਤੀ ਪੈਸਾ ਟਰੈਕਟਰ ਲੈਣ ਦੀ ਕੋਈ ਲੋੜ ਨਹੀਂ।
ਇੱਕ ਇੱਕ ਸਵਾਲ ਉਹਨਾਂ ਦਾ ਹੋਰ ਸੀ, ਉਹ ਕਹਿੰਦੇ ਵੀ ਜਿਹੜੀ ਗ੍ਰਾਂਟ ਆਏਗੀ ਨਾ ਮੈਂ ਖਾਵਾਂ ਨਾ ਖਾਣ ਦੇਵਾਂ।
ਹਾਂਜੀ,
ਉਹ ਉਹਨਾਂ ਦਾ ਜਿਹੜਾ ਬੋਲਣ ਦਾ ਲਹਿਜਾ ਸੀਗਾ ਉਹ ਕੁਛ।
ਉਹ ਤਾਂ ਮੈਂ ਉਹਨਾਂ ਹੰਕਾਰ ਬੋਲਦਾ ਹੈ, ਹੰਕਾਰ ਬੋਲਦਾ ਉਹਨਾਂ ਦਾ।
ਹਮ,
ਕੋਈ ਖਾਣ ਤੇ ਨਾ ਖਾਣ ਵਾਲੀ ਗੱਲ ਵੀ ਜਦੋਂ ਗ੍ਰਾਂਟ ਆਏਗੀ ਉਦੋਂ ਪਤਾ ਚੱਲੇਗਾ ਕੌਣ ਕੀ ਕਰਦਾ।
ਮਾਸਟਰ ਜੀ, ਇਹ ਤਾਂ ਹੋ ਗਿਆ ਤੁਹਾਡੇ ਵਿਰੋਧੀ ਧਿਰ ਦਾ ਜ਼ਿਕਰ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਆ ਜਾਂਦੇ ਤੁਹਾਡੇ ਵੱਲ। ਤੁਸੀਂ ਦੱਸੋ ਵੀ ਜੇ ਤੁਹਾਨੂੰ ਤੁਹਾਡੇ ਪਿੰਡ ਵਾਲੇ ਫਤਵਾ ਦਿੰਦੇ ਆ, ਠੀਕ ਹੈ, ਤੁਹਾਡੇ ਹੱਕ ਦੇ ਵਿੱਚ, ਤੇ ਫਿਰ ਤੁਹਾਡਾ ਕੀ ਏਜੰਡਾ ਰਹੇਗਾ, ਤੁਸੀਂ ਕੀ ਕਰੋਗੇ?
ਹਾਂਜੀ ਹਾਂਜੀ ਮੈਮ, ਸਾਡੇ ਪਿੰਡ ਵਿੱਚ ਚਾਹੇ ਪਹਿਲੇ ਸਰਪੰਚ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਾਂਗਾ, ਉਹਨਾਂ ਨੇ ਕੰਮ ਕੀਤਾ ਜਾਂ ਨਹੀਂ ਕੀਤਾ, ਪਰ ਸਾਡੇ ਪਿੰਡ ਵਿੱਚ ਕਈ ਮੁੱਦੇ ਐਸੇ ਨੇ ਜਿਨ੍ਹਾਂ ਦੇ ਸਾਨੂੰ ਕੰਮ ਕਰਨ ਦੀ ਲੋੜ ਹੈ।
ਹੂੰ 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 ਕਿਸ ਤਰ੍ਹਾਂ ਦੇ ਮੁੱਦੇ?
ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਇੱਕ ਛੱਪੜ ਹੈ, ਜੋ ਇਹਨਾਂ ਪਹਿਲੇ ਸਰਪੰਚਾਂ ਨੇ ਜਾਂ ਸਰਕਾਰ ਨੇ ਜਿਵੇਂ ਵੀ ਹੋ ਗਿਆ, ਉਸ ਲੋਕਾਂ ਨੂੰ ਵਸਦੇ ਨੂੰ ਉਜਾੜਿਆ ਗਿਆ।
ਹਾਂਜੀ। ਹੂੰ ਹੂੰ ਹਾਂਜੀ।
ਉਹਨਾਂ ਦੇ ਛੱਪੜ ਦੀ ਸਫਾਈ ਦਾ ਬਹੁਤ ਜ਼ਰੂਰੀ ਹੈ, ਪਿੰਡ ਵਿੱਚ ਬਿਮਾਰੀ ਫੈਲਦੀ ਹੈ।
ਅੱਛਾ। ਹੂੰ ਹੂੰ
ਨੰਬਰ ਦੋ, ਸਾਡੀ ਕਲੋਨੀ ਹੈ ਪਿੰਡ ਦੀ, ਉਹਦੇ ਵਿੱਚ ਸੀਵਰੇਜ ਹੈ ਨਹੀਂ, ਪਾਣੀ ਦੀ ਬੜੀ ਗੰਦੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ, ਜਿਹਨੂੰ ਸੁਧਾਰ ਕਰਨਾ ਮੇਰਾ ਪਹਿਲਾ ਕੰਮ ਹੈ।
ਹੂੰ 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 ਅੱਛਾ।
ਨੰਬਰ ਦੋ, ਕਲੋਨੀ ਵਿੱਚ ਪੀਣ ਵਾਲਾ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ।
ਹੂੰ ਹੂੰ
ਇੱਕ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਹੈ, ਬਿਲਕੁਲ ਉਹ ਉਹਦੀ ਸ- ਬਿਲਕੁਲ ਸਫਾਈ ਹੈ ਹੀ ਨਹੀਂ।
ਹੂੰ ਹੂੰ ਹੂੰ
ਜਦੋਂ ਵੀ ਲੋਕ ਕੋਈ ਆਪਣਾ ਹੁੰਦੀ ਹੈ, ਸ਼ਮਸ਼ਾਨ ਘਾਟ ਲੋਕ ਜਾਂਦੇ ਨੇ, ਕੋਈ ਮਰਗ ਹੁੰਦੀ ਹੈ ਤੇ ਜਦ ਬਾਹਰੋਂ ਲੋਕ ਆਉਂਦੇ ਨੇ, ਕੋਈ ਬੈਠਣ ਦੀ ਸੁ-
ਹੂੰ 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 ਹੂੰ। ਅੱਛਾ, ਇੱਕ ਮਾਸਟਰ ਜੀ, ਮੈਂ ਜਦੋਂ ਵੀ ਦੇਖਦੀ ਹਾਂ ਇਸ ਪਿੰਡ ਦੇ ਵਿੱਚ ਆਉਂਦੀ ਹਾਂ, ਉਦੋਂ ਮੈਂ ਦੇਖਦੀ ਹਾਂ ਕਿ ਇਸ ਪਿੰਡ ਦੇ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਹੈ, ਬੜੇ ਗਰੀਬ ਪਰਿਵਾਰਾਂ ਤੋਂ ਸੰਬੰਧਿਤ ਹੈ।
ਹਾਂਜੀ
ਅੱਛਾ, ਪਰ ਕੁੜੀਆਂ ਦੇ ਵਿੱਚ ਕੁਆਲਿਟੀ ਬੜੀ ਹੈ, ਨਿੱਕੀਆਂ ਬੱਚੀਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਕੋਈ ਕਬੱਡੀ ਦੀਆਂ ਖਿਡਾਰਨ ਹੈ ਜਾਂ ਕੁਛ, ਉਹਨਾਂ ਨੂੰ ਜੇ ਪੁੱਛ ਕੇ ਦੇਖ ਲਓ ਕਿ ਵੀ ਤੁਹਾਨੂੰ ਤੁਸੀਂ ਮੈਚ ਖੇਡਣ ਗਈਆਂ ਸੀ, ਜਦੋਂ ਕਹਿਣਗੀਆਂ ਅਸੀਂ ਮੈਂ ਫਲਾਨੀ ਜਗ੍ਹਾ ਮੈਚ ਖੇਡ ਕੇ ਆਏ, ਉੱਥੋਂ ਆਹ ਲਿਆ, ਉਹ ਲਿਆ, ਤੇ ਪਰ ਉਹਨਾਂ ਨੂੰ ਸਹੂਲਤ ਕੋਈ ਨਹੀਂ, ਬੜੇ ਗਰੀਬ ਪਰਿਵਾਰ ਦੀਆਂ ਹੈਗੀਆਂ।
ਹਾਂਜੀ ਹਾਂਜੀ ਠੀਕ ਹੈ
ਤੇ ਉਹਨਾਂ ਬਾਰੇ ਤੁਸੀਂ ਕੀ ਕਰਨਾ ਚਾਹੋਗੇ ਫਿਰ?
ਮੈਮ, ਸਾਡੇ ਪਿੰਡ ਵਿੱਚ ਸਟਾਰਟਿੰਗ ਤੋਂ ਹੀ ਇੱਕ ਖੇਡ ਦੀ ਹੱਬ ਹੈ ਸਾਡਾ ਪਿੰਡ।
ਹੂੰ
ਫੁੱਟਬਾਲ ਦੀ ਟੀਮ ਸਾਡੇ ਪਿੰਡ ਦੀ ਬਹੁਤ ਮੰਨੀ ਪਰਮੰਨੀ ਟੀਮ ਸੀ, ਪਰ ਇੱਕ ਚੰਗਾ ਗਰਾਊਂਡ ਪਹਿਲੇ ਨਹੀਂ ਸੀ, ਪਰ ਹੁਣ ਇੱਕ ਚੰਗਾ ਗਰਾਊਂਡ ਮਿਲ ਗਿਆ ਹੈ।
ਜੀ। ਹੂੰ ਹੂੰ ਹੂੰ
ਪਰ ਉਹਨੂੰ ਵੀ ਦੂਸਰੀ ਧਿਰ ਜਿਹੜੀ ਉਹ ਵਾਰ-ਵਾਰ ਕਦੇ ਉਹਨਾਂ ਨੂੰ ਗਰਾਊਂਡ ਵਾਹ ਦਿੰਦੇ ਨੇ, ਬੱਚਿਆਂ ਨੂੰ ਪਰੇਸ਼ਾਨ ਕਰਦੇ ਨੇ।
ਹੂੰ ਹੂੰ ਹੂੰ
ਇਹ ਬੜੀ ਵੱਡੀ ਸਮੱਸਿਆ ਹੈ। ਨੰਬਰ ਦੋ, ਲੜਕੀਆਂ ਵਾਸਤੇ ਕੋਈ ਅਲੱਗ ਤੋਂ ਕੋਈ ਛੋਟਾ ਗਰਾਊਂਡ ਜਾਂ ਕਬੱਡੀ ਖੇਡਣ ਵਾਸਤੇ ਬੱਚਾ ਕੋਈ ਐਪਰੀਸ਼ੀਏਟ ਨਹੀਂ ਕਰਦਾ।
ਹੂੰ ਹੂੰ।
ਕਬੱਡੀ ਦੀ ਟੀਮ ਸਾਡੇ ਪਿੰਡ ਦੇ ਚਾਰ ਪੰਜ ਕੁੜੀਆਂ ਜੋ ਬਹੁਤ ਵਧੀਆ ਖੇਡਦੀਆਂ।
ਜਦੋਂ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਸੀਗੇ, ਆਪਣੀ ਸਿੱਖਿਆ ਦੇ ਖੇਤਰ ਦੇ ਵਿੱਚ ਸੀਗੇ, ਕਿ ਉਦੋਂ ਵੀ ਤੁਹਾਡੇ ਮਨ ਦੇ ਵਿੱਚ ਇਹ ਭਾਵਨਾ ਉਦੋਂ ਤੋਂ ਸੀਗੀ ਜਾਂ ਹੁਣ ਇਲੈਕਸ਼ਨ ਦੇ ਸੰਬੰਧੀ ਹੋਈ ਹੈ?
ਹਾਂਜੀ ਹਾਂਜੀ। ਮੈਂ ਮੇਰੇ ਤੁਸੀਂ ਇਹ ਸੁਣ ਲਓ, ਮੈਂ ਬਾਰਾਂ ਸਾਲ ਕੰਧਵਾਲ ਜੋਬ ਕੀਤੀ ਹੈ।
ਜੀ।
ਮੇਰਾ ਖਿਆਲ ਦਸ ਬਾਰਾਂ ਲੜਕੇ ਮੇਰੇ ਕਹਿਣ 'ਤੇ ਪੁਲਿਸ ਵਿੱਚ, ਟੀਚਿੰਗ ਲਾਈਨ ਵਿੱਚ ਉਹਨਾਂ ਨੇ ਜੁਆਇਨ ਕੀਤਾ, ਅੱਜ ਵੀ ਜੋਬ ਕਰ ਰਹੇ।
ਹੂੰ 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 ਹੂੰ। ਜਿਹੜੇ ਤੁਹਾਡੇ ਇੱਥੇ ਨੌਜਵਾਨ ਹੈ, ਗਰਾਊਂਡ ਦੇ ਵਿੱਚ ਖੇਡਦੇ ਆ, ਠੀਕ ਹੈ, ਗਰਾਊਂਡ 'ਚ ਖੇਡਦੇ ਆ, ਫੁੱਟਬਾਲ ਦੀ ਟੀਮ ਦੇ ਆ, ਤੇ ਉਹਨਾਂ ਬਾਰੇ ਕੀ ਕਰ ਤੁਹਾਡਾ ਖਿਆਲ ਹੈਗਾ?
ਹਾਂਜੀ ਹਾਂਜੀ।
ਉਹ ਇੱਕ ਪਾਸੇ ਤਾਂ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਲੋਕਾਂ ਵਾਸਤੇ ਇੱਕ ਸੁਨੇਹਾ ਛੱਡ ਰਹੇ ਆ, ਖੇਡ ਕੇ ਆਪਣੇ ਚੰਗੇ ਸਰੀਰ ਬਣਾ ਕੇ ਲੋਕਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਆ ਜਿਹੜੇ ਚਿੱਟੇ ਦੇ ਦਰਿਆ ਚੱਲਿਆ ਹੋਇਆ, ਇਹਨਾਂ ਤੋਂ ਦੂਰ ਰੱਖਣ ਵਾਸਤੇ ਇੱਕ ਉਹ ਸੇਧ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਬੱਚਿਆਂ ਵਾਸਤੇ, ਉਹਨਾਂ ਮੁੰਡਿਆਂ ਵਾਸਤੇ, ਨੌਜਵਾਨਾਂ ਵਾਸਤੇ ਤੁਸੀਂ ਕੀ ਕਰੋਗੇ?
ਮੈਂ ਮੇਰਾ ਸਭ ਤੋਂ ਪਹਿਲਾ ਕੰਮ ਹੋਏਗਾ ਨੌਜਵਾਨ ਬੱਚਿਆਂ ਨੂੰ, ਨੌਜਵਾਨ ਕੁੜੀਆਂ ਨੂੰ ਇਸ ਪਾਸੇ ਲਗਾਇਆ ਜਾਵੇ ਜੋ ਆਪਣਾ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲੇ ਆਉਣ ਅਤੇ ਚੰਗੀਆਂ ਜੋਬ ਕਰਨ।
ਹੂੰ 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 ਹੂੰ
ਅਤੇ ਉਹਨਾਂ ਵਾਸਤੇ ਜਿਸ ਤਰ੍ਹਾਂ ਸਾਡੇ ਪਿੰਡ ਤੁਸੀਂ ਲੈ ਲਓ, ਚੰਗੀ ਲਾਇਬ੍ਰੇਰੀ ਨਹੀਂ ਹੈ, ਲਾਇਬ੍ਰੇਰੀ ਦੀ ਸੁਵਿਧਾ ਹੈ ਨਹੀਂ, ਨਾ ਕੋਈ ਸਾਡੇ ਪਿੰਡ ਚੰਗਾ ਜਿੰਮ ਹੈ।
ਅੱਛਾ। ਹੂੰ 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 ਹਾਂ ਹਾਂ ਹਾਂ
ਜੇ ਚੰਗਾ ਜਿੰਮ ਹੋਵੇਗਾ, ਚੰਗੀ ਲਾਇਬ੍ਰੇਰੀ ਹੋਏਗੀ, ਬੱਚਿਆਂ ਨੂੰ ਬਹੁਤ ਸੇਧ ਮਿਲੇਗੀ।
ਹੂੰ ਹੂੰ ਉਹ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਚਲੋ ਬੱਚਿਆਂ ਦੀ ਨੌਲੇਜ ਵਾਸਤੇ ਵੀ ਲਾਇਬ੍ਰੇਰੀ ਦਾ ਹੋਣਾ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਰੂਰੀ ਹੈ।
ਪਰ ਮਾਸਟਰ ਜੀ, ਮੈਂ ਦੇਖਿਆ ਇੱਕ ਜਿਹੜਾ ਤੁਹਾਡਾ ਸਕੂਲ ਹੈ, ਹਾਈ ਸਕੂਲ ਹੈਗਾ, ਉਹਦੇ ਵਿੱਚ ਵੀ ਗਰਾਊਂਡ ਦੀ ਕੋਈ ਸੁਵਿਧਾ ਨਹੀਂ ਹੈਗੀ।
ਹਾਂ ਮੈਮ, ਇੱਕ ਨਾ ਸਾਡਾ ਸਕੂਲ ਪਿੰਡ ਦੇ ਵਿੱਚ ਹੋਣ ਕਰਕੇ ਨਾ ਸਟਾਰਟਿੰਗ ਤੋਂ ਚੰਗਾ ਗਰਾਊਂਡ ਨਹੀਂ ਸੀ,
ਹੂੰ ਹਾਂ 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 ਹਾਂ
ਚੰਗਾ ਗਰਾਊਂਡ ਨਹੀਂ ਸੀ। ਇਹ ਗਰਾਊਂਡ ਅਸੀਂ ਨਹਿਰ ਦੇ ਨਾਲ ਇੱਕ ਵੱਡਾ ਗਰਾਊਂਡ ਤਿਆਰ ਕੀਤਾ, ਪਰ ਤੁਹਾਨੂੰ ਅਸੀਂ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਵੀ ਉਹ ਗਰਾਊਂਡ ਜੇ ਮੇਰੇ ਐਂਟੀ ਕੈਂਡੀਡੇਟ ਹੈ ਨਾ, ਉਹਨਾਂ ਕੋਲੋਂ ਤਬਾਦਲਾ ਕੀਤਾ ਜ਼ਮੀਨ ਦਾ, ਅਤੇ ਦੋ ਵਾਰ ਉਹਨਾਂ ਨੇ ਚੰਗੇ ਭਲੇ ਗਰਾਊਂਡ ਨੂੰ ਵਾਹ ਦਿੱਤਾ।
ਹਾਂ ਹਾਂ ਜੀ। ਹੂੰ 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 ਹੂੰ
ਬੱਚਿਆਂ ਦੇ ਮਨ 'ਤੇ ਇੰਨੀ ਠੇਸ ਪਹੁੰਚੀ, ਬੱਚੇ ਦਿਲ ਛੱਡ ਗਏ।
ਹੂੰ ਹੂੰ
ਫਿਰ ਦੁਬਾਰਾ ਉਹਨੂੰ ਤਿਆਰ ਕੀਤਾ। ਹੁਣ ਇਹ ਫਿਰ ਕਹਿ ਰਹੇ ਨੇ ਜੇ ਅਸੀਂ ਨਾ ਅਸੀਂ ਹਾਰ ਗਏ ਤਾਂ ਅਸੀਂ ਗਰਾਊਂਡ ਫਿਰ ਵਾਹ ਦਿਆਂਗੇ। ਬੱਚਿਆਂ ਦੇ ਪ੍ਰਤੀ ਉਹਨਾਂ ਦਾ ਬਹੁਤ ਹੀ ਮਤਲਬ ਹੀ ਲੱਗਿਆ।
ਮਤਲਬ ਇੰਨੀ ਨਫ਼ਰਤ ਕਿਉਂ? ਬੱਚਿਆਂ ਨੂੰ ਇੱਕ ਪਲੇਟਫਾਰਮ ਦੇਣ ਦੀ ਬਜਾਏ ਵਿਰੋਧੀ ਧਿਰ ਇਹ ਕਿਉਂ ਸੋਚਦਾ ਕਿ ਅਸੀਂ ਇੱਕ ਪਾਸੇ ਤਾਂ ਐਡੇ ਐਡੇ ਵੱਡੇ ਦਾਅਵੇ ਚੱਲ ਰਹੇ ਆ ਸਰਪੰਚੀ ਦੀ ਚੋਣ ਵਾਸਤੇ, ਠੀਕ ਹੈ, ਲੇਕਿਨ ਦੂਸਰੇ ਪਾਸੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ?
ਹਾਂਜੀ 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 ਹਾਂਜੀ।
ਇਹਦੇ ਬਾਰੇ ਕੀ ਖਿਆਲ ਹੈ?
ਮੈਮ, ਇਹਨਾਂ ਸਟਾਰਟਿੰਗ ਤੋਂ ਹੀ ਜੇ ਦੂਸਰੇ ਕਹੇ ਮਨ ਵਿੱਚ ਹੰਕਾਰ, ਸਭ ਤੋਂ ਵੱਡੀ ਗੱਲ, ਬੱਚਿਆਂ ਨੂੰ ਸੇਧ ਨਹੀਂ ਦੇਣੀ ਜਾਂ ਗਰਾਊਂਡ ਨੂੰ ਦੁਬਾਰਾ ਦੁਬਾਰਾ ਤਬਾਹ ਕਰਨਾ।
ਹੂੰ ਹੂੰ
ਇੱਕ ਤਾਂ ਬੱਚਿਆਂ ਨੂੰ ਆਪਾਂ ਨੂੰ ਕਹੀਏ ਤੁਸੀਂ ਆਓ ਖੇਲੋ, ਤੁਹਾਡੇ ਵਾਸਤੇ ਗਰਾਊਂਡ ਤਿਆਰ ਹੋ ਗਿਆ, ਅਤੇ ਉਸੇ ਗਰਾਊਂਡ ਨੂੰ ਆਪਾਂ ਦੁਬਾਰਾ ਉਹਨੂੰ ਖਤਮ ਕਰ ਦਈਏ, ਬੱਚੇ ਫਿਰ ਤਿਆਰ ਕਰਨ ਤੇ ਬੱਚੇ ਕੀ ਕਰਨਗੇ?
ਹੂੰ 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 ਹੂੰ।
ਉਹਦੇ ਹੀ ਕੰਮ ਲੱਗੇ ਰਹਿਣਗੇ, ਖੇਡਣਾ ਤਾਂ ਉਹਨਾਂ ਨੇ ਕੀ ਹੈ।
ਇੱਕ ਮਾਸਟਰ ਜੀ, ਤੁਹਾਡੇ ਪਿੰਡ ਦਾ, ਤੁਸੀਂ ਤਾਂ ਆਪਣੇ ਲੈਵਲ ਤੇ ਤਾਂ ਜਿਹੜੇ ਮੁੱਦੇ ਚੱਕਣੇ ਆ, ਲੇਕਿਨ ਇੱਕ ਮੈਂ ਤੁਹਾਡੀ ਨੌਲੇਜ ਹੈ ਕਿ ਇੱਕ ਤੁਹਾਨੂੰ ਯਾਦ ਦਿਲਾਵਾਂ ਕਿ ਤੁਹਾਡੇ ਪਿੰਡ ਦੇ ਵਿੱਚ, ਜਿਹਦੇ ਨਾਲ ਹੋਰ ਵੀ ਪਿੰਡ ਲੱਗਦੇ ਆ, ਇੱਕ ਸੀ ਐਚ ਸੀ ਹੈ, ਜਿਹੜੀ ਡਿਸਪੈਂਸਰੀ ਹੈ, ਠੀਕ ਹੈ, ਉਹਦੇ ਵਿੱਚ ਨਾ ਕੋਈ ਸੁਵਿਧਾ ਹੈ, ਨਾ ਕੋਈ ਡਾਕਟਰ ਹੁੰਦਾ।
ਹਾਂਜੀ ਹਾਂਜੀ ਹਾਂਜੀ
ਐਡੇ ਐਡੇ ਵੱਡੇ ਦਾਅਵੇ ਕੀਤੇ ਜਾਂਦੇ, ਅੱਜ ਫਲਾਣੇ ਡਾਕਟਰ ਨੇ ਕੈਂਪ ਲਗਾਇਆ, ਇਹਦੇ ਵਿੱਚ ਇੰਨੇ ਮਰੀਜ਼ਾਂ ਨੂੰ ਦੇਖਿਆ ਗਿਆ, ਉਹ ਦੇਖਿਆ ਗਿਆ। ਕੋਈ ਫੈਸਿਲਿਟੀ ਨਹੀਂ ਉਸ ਹਸਪਤਾਲ ਦੇ ਵਿੱਚ, ਕੋਈ ਕੁਛ ਨਹੀਂ ਹੈਗਾ, ਸਿਰਫ ਇੱਕ ਖਬਰਾਂ ਤੱਕ ਸੀਮਿਤ ਹੋ ਕੇ ਰਹਿ ਗਿਆ।
ਹਾਂਜੀ।
ਉਹਦੇ ਵਿੱਚ ਕੋਈ ਸਟਾਫ ਨਹੀਂ, ਕੋਈ ਕੁਛ ਨਹੀਂ, ਜਦ ਕਿ ਡਿਲੀਵਰੀ ਕੇਸ ਵੀ ਆਉਂਦੇ ਉੱਥੇ, ਆਸੇ-ਪਾਸੇ ਦੇ ਪਿੰਡ ਕਈ ਵਾਰੀ ਹਾਦਸੇ ਵੀ ਵਾਪਰ ਜਾਂਦੇ ਆ ਕਿਉਂਕਿ ਅਨਪੜ੍ਹਤਾ ਹੈਗੀ ਆ, ਲੋਕ ਇੰਨੇ ਅਵੇਅਰ ਨਹੀਂ ਹੈਗੇ।
ਹਾਂਜੀ ਹਾਂਜੀ
ਉਸ ਪਿੰਡ ਦੀ ਡਿਸਪੈਂਸਰੀ ਵਾਸਤੇ ਤੁਸੀਂ ਕੀ ਕੀ ਕਰੋਗੇ? ਤੁਹਾਡੇ ਕੀ ਉਪਰਾਲੇ ਰਹਿਣਗੇ?
ਮੈਮ ਮੈਮ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਹਸਪੀਟਲ ਹੈ, ਡਿਸਪੈਂਸਰੀ ਨਹੀਂ ਉਹਨੂੰ ਆਪਾਂ ਕਹਿ ਸਕਦੇ, ਛੇ ਸੱਤ ਕਿੱਲੇ ਦੇ ਵਿੱਚ ਸਾਡੇ ਪਿੰਡ ਹਸਪੀਟਲ ਹੈ।
ਹਾਂ
ਇਹਦੇ ਡਾਕਟਰਾਂ ਦੀ ਕਮੀ ਹੈ।
ਹਾਂ
ਮੈਂ ਹੁਣ ਪਿਛਲੀ ਪੰਚਾਇਤ ਨੂੰ ਨਹੀਂ ਕਹਾਂਗਾ ਉਹਨਾਂ ਕੀ ਕੀਤਾ ਜਾਂ ਕੀ ਨਹੀਂ ਕੀਤਾ, ਪਰ ਮੇਰਾ ਇਹ ਕੰਮ ਹੋਵੇਗਾ ਉੱਥੇ ਪੂਰੇ ਡਾਕਟਰ ਹੋਣ, ਪੂਰਾ ਸਟਾਫ ਹੋਏ, ਆਂਢ ਗੁਆਂਢ ਦੇ ਪਿੰਡਾਂ ਨੂੰ ਪੂਰਾ ਉਹਨੂੰ ਸੁਵਿਧਾ ਮਿਲੇ।
ਹਾਂ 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 ਹਾਂ।
ਇਹ ਮੇਰਾ ਇੱਕ ਪਹਿਲਾ ਕੰਮ ਹੋਊਗਾ।
ਤੇ ਇੱਕ ਆਪਾਂ ਹੁਣ ਇਹ ਤਾਂ ਤੁਹਾਡੇ ਦੇ ਵਿਚਾਰਧਾਰਾ ਸੁਣ ਲਈ ਤੇ ਅਸੀਂ ਕਾਮਨਾ ਵੀ ਕਰਦੇ ਹਾਂ ਕਿ ਵੀ ਪ੍ਰਮਾਤਮਾ ਤੁਹਾਨੂੰ ਕਾਮਯਾਬੀ ਦੇ, ਜਿੰਨੀ ਵੱਡੀ ਤੁਹਾਡੀ ਸੋਚ ਆ ਉਸ ਸੋਚ ਦੇ ਮੁਤਾਬਕ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਕਿ ਇਸ ਸੋਚ ਦੇ ਮਾਲਕ ਨੂੰ ਅੱਗੇ ਲੈ ਕੇ ਜਾਣ, ਠੀਕ ਹੈ?
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਵੀ ਕਾਮਨਾ ਕਰਦੇ ਹਾਂ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇੱਕ ਜਿਹੜਾ ਆਪਣਾ ਲਾਸਟ ਕੁਐਸਚਨ, ਜਿਹੜਾ ਤੁਸੀਂ ਚੋਣ ਨਿਸ਼ਾਨ, ਤੁਹਾਡੇ ਚੋਣ ਨਿਸ਼ਾਨ ਕੀ ਹੈ?
ਹਾਂਜੀ ਹਾਂਜੀ
ਮੈਨੂੰ ਤਾਂ ਪਤਾ ਹੀ ਹੈ, ਤੁਸੀਂ ਦੱਸੋ ਆਪਣੇ ਦਰਸ਼ਕਾਂ ਨੂੰ ਵੀ ਚੋਣ ਨਿਸ਼ਾਨ ਕੀ ਹੈ।
ਹਾਂਜੀ ਹਾਂਜੀ। ਚੋਣ ਨਿਸ਼ਾਨ ਹੀ ਆਪਣਾ ਘੜਾ ਜੀ, ਘੜਾ ਘੜਾ ਚੁਣਿਆ।
ਘੜਾ। ਘੜਾ ਹੀ ਕਿਉਂ ਚੁਣਿਆ ਜੀ? ਉੱਥੇ ਨਿਸ਼ਾਨ ਤਾਂ ਤਿੰਨ ਚਾਰ ਸੀਗੇ
ਘੜੇ ਦਾ ਤੁਸੀਂ ਇਹਦਾ ਜੀ, ਘੜਾ ਇੱਕ ਇਹੋ ਜਿਹੀ ਚੀਜ਼ ਹੈ, ਜਦੋਂ ਆਪਾਂ ਕੋਈ ਵੀ ਸ਼ੁਭ ਕੰਮ ਕਰਨਾ ਹੈ, ਆਪਾਂ ਘਰ ਦੇ ਵਿੱਚ ਅਖੰਡ ਪਾਠ ਰਖਾਉਣਾ ਹੈ, ਤਾਂ ਉਹਦੇ ਆਪਾਂ ਕਲਸ਼ ਜਿਹੜਾ ਉਹ ਤੇ ਉਦੋਂ ਵੀ ਆਪਾਂ ਨੂੰ ਘੜੇ ਦੀ ਲੋੜ ਹੁੰਦੀ ਹੈ, ਤੇ ਜਦੋਂ ਆਪਣਾ ਲਾਸਟ ਸਮਾਂ ਹੁੰਦਾ ਹੈ ਉਦੋਂ ਵੀ ਆਪਾਂ ਨੂੰ ਘੜੇ ਦੀ ਲੋੜ ਹੁੰਦੀ ਹੈ।
ਜੀ। ਜੀ। ਹਾਂ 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 ਹਾਂ। ਅੱਛਾ, ਇਹ ਤਾਂ ਮੈਨੂੰ ਮਤਲਬ ਸਮਝ ਨਹੀਂ ਲੱਗਿਆ।
ਤੇ
ਉਹ ਤਾਂ ਘੜਾ ਤਾਂ ਅਸੀਂ ਸ਼ਗਨ ਦਾ ਪ੍ਰਤੀਕ ਮੰਨਦੇ ਨੂੰ ਡਿਫਾਈਨ ਕਰੋ, ਡੈਫੀਨੇਸ਼ਨ ਕੀ ਹੈ ਉਹਦੇ ਘੜੇ ਦੀ? ਠੰਡਾਪਨ,
ਹਾਂਜੀ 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 ਘੜੇ ਵਿੱਚ ਜੋ ਵੀ ਹੈ ਨਾ, ਇੱਕ ਸ਼ਾਂਤੀ ਲਾ ਲਓ।
ਅੱਛਾ, ਸ਼ਾਂਤੀ ਦਾ ਪ੍ਰਤੀਕ ਹੈ, ਸ਼ਾਂਤੀ ਦਾ ਪ੍ਰਤੀਕ ਹੈ।
ਹਾਂਜੀ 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 ਹਾਂਜੀ
ਤੇ ਤੁਹਾਡੇ ਕਹਿਣ ਦਾ ਭਾਵ ਹੈ ਕਿ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖੋਗੇ, ਸ਼ਾਂਤੀ ਵਿਆਪਕ ਰੱਖੋਗੇ।
ਸਾਂਝ ਬਣਾ ਕੇ ਰੱਖਣੀ ਹੈ ਸਰ। ਹਾਂਜੀ ਹਾਂਜੀ ਸਾਰਿਆਂ ਨੂੰ ਜੋੜ ਕੇ ਰੱਖਣਾ ਹੈ, ਸਾਰੀਆਂ ਭਾਈਚਾਰਾ ਜੁੜ ਕੇ ਰਹੇ।
ਤੇ ਆਪਣੇ ਇਸ ਇੰਟਰਵਿਊ ਦੇ ਵਿੱਚ ਤੁਸੀਂ ਆਪਣੇ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ ਤੇ ਅਪੀਲ ਕੀ ਕਰੋਗੇ?
ਮੈਂ ਤਾਂ ਇਹੀ ਕਹਾਂਗਾ ਜੀ, ਸਾਰੇ ਰਲ ਮਿਲ ਕੇ ਰਹਿਣ, ਕੋਈ ਲੜਾਈ ਝਗੜਾ ਨਾ ਹੋਏ, ਕੋਈ ਕਿਸੇ ਨਾਲ ਕੋਈ ਦੂਸ਼ਣਬਾਜ਼ੀ ਜਾਂ ਕਿਸੇ ਨੂੰ ਵੀ ਕੋਈ ਗਲਤ ਸ਼ਬਦ ਨਾ ਬੋਲੇ।
ਜੀ। ਹਾਂ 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 ਹਾਂ
ਇਹ ਮੇਰਾ ਹੋਏਗਾ। ਕੋਈ ਲੜਾਈ ਝਗੜੇ ਤੋਂ ਤਾਂ ਮੈਂ ਪਹਿਲੇ ਹੀ, ਮੇਰਾ ਪਿੰਡ ਵਿੱਚ ਮੇਰਾ ਮੰਨ ਕੇ ਚਲੋ ਮੇਰੀ ਇਕਾਹਠ ਸਾਲ ਉਮਰ ਹੈ ਜੀ, ਮੇਰਾ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਪਿੰਡ ਵਿੱਚ ਹੈ ਨਹੀਂ, ਸਾਰੇ ਭੈਣਾਂ ਭਰਾਵਾਂ ਦਾ ਰਹਿ ਰਹੇ ਹਾਂ।
ਜੀ। ਹਾਂ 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 ਹਾਂ।
ਤੇ ਮੇਰੇ ਆਉਣ ਵਾਲੇ ਸਮੇਂ ਵਿੱਚ ਹੀ ਮੈਂ ਇਹ ਚਾਹਾਂਗਾ ਕਿ ਸਭ ਵਧੀਆ ਚੱਲੇ।
ਤੇ ਤੁਸੀਂ ਅਪੀਲ ਕੀ ਕਰੋਗੇ ਆਪਣੇ ਪਿੰਡ ਵਾਸੀਆਂ ਨੂੰ ਸਾਡੇ ਐਨਐਸ ਚੈਨਲ ਦੇ ਮਾਧਿਅਮ ਰਾਹੀਂ?
ਅਪੀਲ ਤੇ ਜੀ ਮੈਂ ਅੱਗੇ ਪਹਿਲੇ ਹੀ ਤੁਹਾਨੂੰ ਕਿਹਾ ਜੀ, ਜੇ ਸਭ ਖੁਸ਼ੀਆਂ ਰਹਿਣ, ਅਪੀਲ ਹੈ ਜੀ ਖੁਸ਼ੀ ਖੁਸ਼ੀ ਰਹਿਣ ਸਾਰੇ, ਇੱਕ ਦੂਜੇ ਭਾਈਚਾਰਾ ਕਾਇਮ ਰਹੇ।
ਜੀ। ਹਾਂ।
ਇਹ
ਚਲੋ ਜੀ, ਅਸੀਂ ਵੀ ਕਾਮਨਾ ਕਰਦੇ ਹਾਂ ਕਿ ਆਉਣ ਵਾਲੀ ਪੰਦਰਾਂ ਅਕਤੂਬਰ ਨੂੰ ਪਰਮਾਤਮਾ ਤੁਹਾਨੂੰ ਕਾਮਯਾਬੀ ਦੇਵੇ। ਸਤਿ ਸ਼੍ਰੀ ਅਕਾਲ।
ਹਾਂਜੀ ਰਾਜੇ, ਹੁਣ ਗੱਲ ਇਹ ਹੈ ਕਿ ਅਸੀਂ ਮਾਸਟਰ ਜੀ ਦੇ ਅੱਜ ਵਿਊ ਲਏ ਆ, ਠੀਕ ਹੈ। ਇਹਨਾਂ ਨੇ ਸਾਨੂੰ ਬੜਾ ਚਾਨਣਾ ਪਾਇਆ ਹੈ ਕਿ ਵੀ ਅਸੀਂ ਪਿੰਡ ਦੇ ਵਿਕਾਸ ਵਾਸਤੇ, ਪਿੰਡ ਵਾਲਿਆਂ ਵਾਸਤੇ ਕੀ ਕੀ ਕਰਾਂਗੇ, ਠੀਕ ਹੈ। ਇਹਨਾਂ ਦੇ ਨਾਲ ਅਸੀਂ ਵਿਚਾਰ ਸਾਂਝੇ ਕੀਤੇ ਆ। ਤੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਹੋ, ਤੁਸੀਂ ਵੀ ਕੋਈ ਉਮੀਦਾਂ ਲਗਾਈਆਂ ਹੋਣੀਆਂ ਨਾ?
ਹਾਂਜੀ, ਬਹੁਤ ਜ਼ਿਆਦਾ ਜੀ।
ਲਗਾਈਆਂ। ਤੁਸੀਂ ਚਾਹਵਾਨ ਹੋ ਇਹਨਾਂ ਨੂੰ ਸਰਪੰਚ ਬਣਾਉਣ ਦੇ?
ਹਾਂਜੀ, ਬਿਲਕੁਲ।
ਹਾਂਜੀ, ਜੇ ਤੁਸੀਂ ਚਾਹਵਾਨ ਹੋ ਸਰਪੰਚ ਬਣਾਉਣ ਦੇ, ਤੁਸੀਂ ਉਮੀਦਾਂ ਲਗਾਈਆਂ ਹੈ।
ਹਾਂਜੀ।
ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰੋ ਵੀ ਤੁਸੀਂ ਕੀ ਚਾਹੁੰਦੇ ਹੋ।
ਠੀਕ ਹੈ
ਦੱਸੋ, ਤੁਸੀਂ ਕੀ ਚਾਹੁੰਦੇ ਹੋ ਇਹਨਾਂ ਤੋਂ?
ਜੀ। ਸਾਡਾ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਅ, ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਤੁਸੀਂ ਆਏ ਹੋ ਸਾਡੇ ਪਿੰਡ ਦੇ ਵਿੱਚ ਤੇ ਸਾਨੂੰ ਬੜੀ ਖੁਸ਼ੀ ਹੈ। ਤੇ ਦੂਜੀ ਗੱਲ ਜੀ ਇਹ ਹੈ ਵੀ ਵਿਚਾਰ ਤਾਂ ਚਲੋ ਠੀਕ ਹੈ, ਸਾਡਾ ਮਨ ਹੈ ਵੀ ਸਾਡੇ ਬਾਊ ਜੀ ਬਣਨ ਸਰਪੰਚ, ਸਾਡੇ ਪਿੰਡ ਦੇ ਹੈ, ਸਾਡੇ ਆਪ ਦੇ ਹੈ।
ਜੀ। ਹੂੰ ਹੂੰ ਹੂੰ
ਠੀਕ ਹੈ ਜੀ। ਸਾਡਾ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਸਾਡੇ ਪਿੰਡ ਦੀਆਂ ਕੁੜੀਆਂ,
ਜੀ।
ਠੀਕ ਹੈ ਜੀ, ਮੰਨ ਕੇ ਚੱਲੋ ਵੀ ਉਹਨਾਂ ਦੀਆਂ ਸ਼ਾਦੀਆਂ ਹੁੰਦੀਆਂ, ਵਿਆਹ ਸ਼ਾਦੀਆਂ ਹੁੰਦੀਆਂ, ਗਰੀਬ ਕੁੜੀਆਂ ਜਿਨ੍ਹਾਂ ਦੇ ਮਾਪੇ ਉਹਨਾਂ ਵਾਸਤੇ ਓਨੇ ਐਫਰਟ ਨਹੀਂ ਕਰ ਸਕਦੇ ਜਿੰਨੇ ਚਾਹੀਦੇ ਆ।
ਹੂੰ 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 ਹੂੰ
ਤੇ ਮੇਰਾ ਨਾਲ ਸਰਪੰਚ ਸਾਹਿਬ ਤੋਂ ਤੁਸੀਂ ਗੱਲ ਕਰ ਰਹੇ ਸੀ ਤੇ ਮੇਰਾ ਨਾਲ ਬੜਾ ਮਨ ਸੀਗਾ ਵੀ ਮੈਂ ਵਿੱਚ ਆਪਦੀ ਗੱਲ ਕਰਾਂ, ਪਰ ਉਹ ਤੁਸੀਂ ਬਿਜ਼ੀ ਸੀਗੇ।
ਜੀ।
ਮੈਂ ਕਿਹਾ ਹਾਂਜੀ, ਹਾਂਜੀ।
ਨਹੀਂ, ਤੁਸੀਂ ਆਪਣਾ ਹੁਣ ਵੀ ਰੱਖ ਸਕਦੇ ਹੋ, ਆਪਣਾ ਸਰਪੰਚ ਸਾਹਿਬ ਅਹ, ਬਣਨ ਵਾਲੇ ਆ ਆਪਣੇ, ਤੇ ਤੁਸੀਂ ਆਪਣੇ ਜਿਹੜੇ ਵਿਚਾਰ ਹੈਗੇ ਆ, ਹੁਣ ਤੁਸੀਂ N S live ਦੇ ਮਾਧਿਅਮ ਰਾਹੀਂ ਤੁਸੀਂ ਇਹਨਾਂ ਨਾਲ ਹੁਣੇ ਹੀ ਸਾਂਝੇ ਕਰ ਲਓ ਤੇ ਬਾਅਦ ਦੇ ਵਿੱਚ ਦੇਖੋ ਕਿਤੇ ਮੁਕਰਨ ਦੀ ਗੁੰਜਾਇਸ਼ ਨਾ ਹੋਵੇ।
ਹਾਂਜੀ। ਹਾਂਜੀ। ਹਾਂਜੀ, ਨਹੀਂ, ਅਸੀਂ ਮੁਕਰਨ ਦੇ
ਠੀਕ ਹੈ, ਕਿਉਂ ਸਰਪੰਚ ਸਾਹਿਬ?
ਨਹੀਂ ਨਹੀਂ ਨਹੀਂ, ਜੋ ਕਹਾਂਗੇ ਕਰਾਂਗੇ ਜੀ।
ਅਸੀਂ ਪਹਿਲੀ ਗੱਲ ਤਾਂ ਇਹ ਹੈ ਜੀ, ਮੁਕਰਨ ਤਾਂ ਅਸੀਂ ਦੇਣਾ ਹੀ ਨਹੀਂ, ਮੁਕਰਨ ਵਾਲਾ ਤਾਂ ਕੰਮ ਹੀ ਚਲਾ ਗਿਆ ਜੀ।
ਜੀ। ਜੀ।
ਠੀਕ ਹੈ ਜੀ, ਨਾਲੇ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਮੁਕਰਨ ਵਾਲੀ ਗੱਲ ਆਉਂਦੀ ਨਹੀਂ।
ਜੀ।
ਠੀਕ ਹੈ ਜੀ, ਪਰ ਸਾਡਾ ਇੱਕ ਵਿਚਾਰ ਵੀ ਕਹਿ ਲਓ ਜਾਂ ਸਾਡਾ ਮਨ ਵੀ ਹੈ ਕਿ ਸਾਨੂੰ ਇਸ ਚੀਜ਼ ਬਾਰੇ ਜ਼ਰੂਰ ਦੱਸਿਆ ਜਾਵੇ ਕਿ ਜਿਹੜੀਆਂ ਗਰੀਬ ਬੇਟੀਆਂ ਹੈ, ਉਹਨਾਂ ਵਾਸਤੇ, ਉਹਨਾਂ ਦੀ ਸ਼ਾਦੀਆਂ ਵਾਸਤੇ ਜਾਂ ਦੁੱਖੇ ਸੁੱਖੇ ਜੋ ਵੀ ਸਿਸਟਮ ਹੈ, ਸ਼ਾਦੀਆਂ ਦੀ ਗੱਲ ਕਰੀਏ ਤੇ ਉਹਨਾਂ ਵਾਸਤੇ ਸਰਪੰਚ ਸਾਹਿਬ ਦਾ ਕੀ ਉਪਰਾਲਾ ਰਹੇਗਾ, ਉਹ ਸਾਨੂੰ ਚਾਨਣਾ ਪਾਇਆ ਜਾਵੇ।
ਜੀ। ਜੀ। ਮਾਸਟਰ ਜੀ, ਤੁਸੀਂ ਦੱਸੋ ਜੀ, ਇਹ- ਇਹਨੇ ਬੜਾ ਅੱਛਾ ਸਵਾਲ ਕੀਤਾ ਹੈ, ਤੁਸੀਂ ਦੱਸੋ।
ਹਾਂਜੀ ਹਾਂਜੀ ਕਾਕੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜੀ ਗਰੀਬ ਲੜਕੀਆਂ ਦੀ ਸ਼ਾਦੀਆਂ ਆਪਾਂ ਕਰਾਂਗੇ, ਜਿਹੜਾ ਵੀ ਆਪਣੇ ਕੋਲ ਆਏਗਾ, ਆਪਾਂ ਗਿਆਰਾਂ ਹਜ਼ਾਰ ਰੁਪਈਆ ਸ਼ਾਦੀ ਤੋਂ ਪੰਜ ਦਿਨ ਪਹਿਲੇ ਉਹਨਾਂ ਦੇ ਘਰ ਜਾ ਕੇ ਸ਼ਗਨ ਪਾ ਕੇ ਆਵਾਂਗੇ।
ਇਹ ਤੁਸੀਂ ਆਪਣੇ ਕੋਲੋਂ ਦੋਗੇ?
ਇਹ ਇਹ ਆਪਣੇ ਕੋਲੋਂ ਦਿਆਂਗੇ ਜੀ। ਜੋ ਸਰਕਾਰ ਵੱਲੋਂ ਆਉਣਗੇ, ਜਿੰਨੇ ਵੀ ਸਰਕਾਰ ਦੇਵੇਗੀ, ਉਹ ਅਲੱਗ ਹੋਏਗਾ।
ਜੀ। ਠੀਕ ਹੈ।
ਹਾਂਜੀ, ਆਪਣੇ ਕੋਲੋਂ ਗਿਆਰਾਂ ਹਜ਼ਾਰ ਰੁਪਈਆ ਲੜਕੀ ਨੂੰ ਸ਼ਗਨ ਉਹਦੇ ਪੰਜ ਦਿਨ ਪਹਿਲੇ ਦੇ ਕੇ ਆਵਾਂਗੇ।
ਇਹ ਦੇਖ ਲਓ ਬੇਟਾ ਜੀ, ਮਾਸਟਰ ਜੀ ਨੇ ਹੁਣੇ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਹੈ ਕਿ ਸਰਕਾਰ ਦੀ ਜਿਹੜੀ ਪਾਲਿਸੀ ਹੈ, ਇਕਵੰਜਾ ਹਜ਼ਾਰ ਸਕੀਮ, ਸ਼ਗਨ ਸਕੀਮ ਮਿਲਦੀ ਹੈ ਗਰੀਬਾਂ ਨੂੰ।
ਹਾਂਜੀ। ਹਾਂਜੀ।
ਇਹ ਇਹ ਆਪਣੀ ਜੇਬ ਦੇ ਵਿੱਚੋਂ, ਕਿਉਂਕਿ ਇਹ ਇਸ ਪਿੰਡ ਦੇ ਸਰਮਾਏਦਾਰ ਹੈ, ਅੱਛੇ ਖਾਨਦਾਨ ਦੇ ਬੰਦੇ ਆ, ਹਨਾ, ਤੇ ਇਹ ਆਪਣੇ ਕੋਲੋਂ ਇੱਕ ਦਾਨ ਵਜੋਂ, ਕੰਨਿਆ ਦਾਨ ਦੇ ਵਜੋਂ ਇਹ ਦੇਣਗੇ।
ਹਾਂਜੀ ਹਾਂਜੀ। ਹਾਂ।
ਠੀਕ ਹੈ ਜੀ?
ਹਾਂਜੀ।
ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਤੁਹਾਡਾ ਕੋਈ ਸਵਾਲ?
ਸਾਡਾ ਤਾਂ ਇਹ ਸਵਾਲ ਹੈ ਜੀ, ਗਰਾਊਂਡ ਬਾਰੇ ਹੈ ਜੀ। ਸਾਡਾ ਗਰਾਊਂਡ ਵਾਰ-ਵਾਰ ਵਗ ਰਿਹਾ ਜੀ, ਉਹਨੂੰ ਵਾਹ ਦਿੰਦੇ ਆ, ਉਹਦਾ ਰੌਲਾ ਖਤਮ ਹੋਣਾ ਚਾਹੀਦਾ ਜੀ।
ਅੱਛਾ। ਅੱਛਾ। ਨਹੀਂ, ਉਹ ਉਹਦਾ ਕਾਰਨ ਕੀ ਹੈ? ਇਹ ਅੱਗੇ ਵੀ ਜ਼ਿਕਰ ਕਰ ਰਹੇ ਸੀ ਮਾਸਟਰ ਜੀ ਵੀ ਜਿਹੜੀ ਗਰਾਊਂਡ ਹੈ ਉਹ ਬਾਰ-ਬਾਰ ਕਹਿੰਦੇ ਟਰੈਕਟਰਾਂ ਨਾਲ ਵਾਹੀ ਜਾਂਦੀ ਹੈ, ਉਹਦਾ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਿਹੜੀ ਪੰਚਾਇਤੀ ਜ਼ਮੀਨ ਉੱਥੇ ਹੈਗੀ ਹੈ ਜੀ, ਉਹਦਾ ਕੋਈ ਤਬਾਦਲਾ ਨਹੀਂ ਹੋ ਰਿਹਾ ਜੀ।
ਜੀ। ਜੀ।
ਸਰਕਾਰ ਕਹਿ ਰਹੀ ਹੈ ਜੀ ਇਹ ਬਹੁਤ ਕਾਫੀ ਟਾਈਮ ਤੋਂ ਦਿੱ- ਦਿੱਤਾ ਹੋਇਆ ਸੀ ਗਰਾਊਂਡ ਜੀ, ਉਹਦਾ ਤਬਾਦਲਾ ਨਹੀਂ ਕਰਵਾ ਸਕੇ।
ਹੂੰ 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 ਹੂੰ।
ਅਤੇ ਹੁਣ ਆਪਦੇ ਤੌਰ 'ਤੇ ਕੁਛ ਵੀ ਨਹੀਂ ਕਰ ਰਹੇ ਜੀ, ਜਦੋਂ ਦਿਲ ਕਰਦਾ ਉਦੋਂ ਵਾਹ ਦਿੰਦੇ, ਕਿਸੇ ਨਾਲ ਕੋਈ ਰੌਲਾ ਹੁੰਦਾ ਪਿੰਡ 'ਚ ਉਦੋਂ ਵਾਹ ਦਿੰਦੇ ਆ ਗਰਾਊਂਡ ਜਾ ਕੇ।
ਤੇ ਉਦੋਂ ਕਿਸੇ ਤਰ੍ਹਾਂ ਦੀ ਵਿਰੋਧ ਤਾਂ ਨਹੀਂ ਕਰਦੇ ਤੁਸੀਂ ਲੋਕ?
ਵਿਰੋਧ ਤਾਂ ਕਰਦੇ, ਉਹਨਾਂ ਨਾਲ ਵੈਰ ਵਿਰੋਧ ਹੋ ਜਾਂਦਾ ਜੀ।
ਅੱਛਾ, ਕਿਉਂ ਮਾਸਟਰ ਜੀ?
ਇਹ ਹੈ ਜੀ, ਜਦੋਂ ਇਹ ਗਰਾਊਂਡ ਇਹਨਾਂ ਨੇ ਪੰਚਾਇਤੀ ਜ਼ਮੀਨ ਨਾਲ ਤਬਾਦਲਾ ਕੀਤਾ ਸੀ ਨਾ ਜੀ, ਉਸ ਵੇਲੇ ਦੇ ਸਰਪੰਚ ਜਿਹੜੇ ਮੌਜੂਦਾ ਸਰਪੰਚ ਸੀ, ਉਹ ਪੱਕਾ ਤਬਾਦਲਾ ਨਹੀਂ ਕਰਵਾ ਸਕੇ।
ਹੂੰ। ਜੀ। ਹੂੰ ਹੂੰ ਹੂੰ।
ਹੁਣ ਜਦੋਂ ਵੀ ਕੋਈ ਪਿੰਡ ਵਿੱਚ ਨਿੱਕੀ ਮੋਟੀ ਗੱਲ ਹੁੰਦੀ ਹੈ, ਉਹ ਟਰੈਕਟਰ ਮਗਰ ਪਾਉਣਗੇ ਤਵੀਆਂ ਜਾਂ ਰੋਟਾਵੇਟਰ ਜਾ ਕੇ ਗਰਾਊਂਡ ਵਿੱਚ ਜਾ ਕੇ ਗਰਾਊਂਡ ਵਾਹ ਦੇਣਗੇ।
ਜੀ। ਤੇ ਜੇ ਤੁਸੀਂ ਸਰਪੰਚ ਬਣ ਜਾਂਦੇ ਹੋ, ਫਿਰ ਤੁਸੀਂ ਉਸ ਕੰਡੀਸ਼ਨ 'ਚ ਫਿਰ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਏਗੀ?
ਹਾਂਜੀ, ਅਸੀਂ ਜਿੰਨਾ ਪ੍ਰੋਬਲਮ ਆਏਗੀ, ਪਰ ਅਸੀਂ ਜਿੰਨਾ ਵੀ ਹੋ ਸਕਦਾ ਐਫਰਟ ਕਰਾਂਗੇ ਸਰਕਾਰ ਤੋਂ ਵੀ ਅੱਗੇ ਚੱਲ ਜਿੱਥੋਂ ਤੱਕ ਵੀ ਜਾਣਾ ਪਏਗਾ ਉਹਦਾ ਪੱਕਾ ਤਬਾਦਲਾ ਹੋਵੇ ਜਾਂ ਵਾਰ-ਵਾਰ ਇਹ ਬੱਚਿਆਂ ਨੂੰ ਸਮੱਸਿਆ ਨਾ ਆਏ।
ਹੂੰ ਹੂੰ ਹੂੰ। ਠੀਕ ਹੈ ਜੀ, ਦੋ ਚੀਜ਼ਾਂ ਦੇ ਤੁਹਾਡੇ ਸਮਾਧਾਨ ਹੋ ਗਏ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਨੇ ਆਪਣਾ ਵਾਅਦਾ ਕਰ ਲਿਆ। ਤੁਸੀਂ ਬੇਟਾ ਜੀ, ਤੁਸੀਂ ਦੱਸੋ।
ਪਿੰਡ ਵਿੱਚ ਨਸ਼ਿਆਂ ਨੂੰ ਰੋਕਥਾਮ ਹੋਣੀ ਚਾਹੀਦੀ।
ਨਸ਼ਿਆਂ ਦੀ ਕਿੰਨਾ ਕਿੰਨਾ ਕੁ ਨਸ਼ਾ ਚੱਲ ਰਿਹਾ ਇਸ ਟਾਈਮ ਪਿੰਡ ਦੇ ਵਿੱਚ?
ਬਾਹਰ ਖੇਡਾਂ ਵੱਲ ਬੱਚੇ ਜਾਣਗੇ ਤਾਂ ਨਸ਼ਾ ਘਟੇਗਾ ਜੀ।
ਹਾਂਜੀ।
ਨਸ਼ਾ ਜੀ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨਸ਼ਾ ਜੀ।
ਉਹ ਤਾਂ ਅਸੀਂ ਦੇਖੋ ਜੀ, ਜਿਹੜੀ ਤੁਹਾਡਾ ਇੱਥੇ ਹਸਪੀਟਲ ਬਣਿਆ ਹੋਇਆ, ਸਿਵਲ ਹਸਪੀਟਲ ਸੀ ਐਚ ਸੀ ਬਣਿਆ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਲੈਣ ਵਾਲਿਆਂ ਦੀਆਂ, ਦਵਾਈ ਲੈਣ ਵਾਲਿਆਂ ਦੀਆਂ, ਤੇ ਉਹਦੇ ਵਾਸਤੇ ਤੁਹਾਡੇ ਕੀ ਐਫਰਟ ਰਹਿਣਗੇ?
ਹਾਂਜੀ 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 ਗੋਲੀਆਂ ਲੈਣ ਵਾਲੇ ਨੇ। ਹਾਂਜੀ। ਨਹੀਂ ਜੀ, ਇਹ ਤਾਂ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਦੋਂ ਪਾਵਰ 'ਚ ਆਵਾਂਗੇ, ਪੁਲਿਸ ਨਾਲ ਤਾਲਮੇਲ ਕਰਕੇ ਜਿਹੜੀ ਵੀ ਸਾਡੇ ਪਿੰਡ ਵਿੱਚ ਜਾਂ ਕੋਈ ਸਾਡੇ ਪਿੰਡ ਵਿੱਚ ਕੋਈ ਨਸ਼ੇ ਦਾ ਕੰਮ ਕਰਦਾ ਜਾਂ ਕੋਈ ਸਾਈਡ 'ਤੇ ਕਿਸੇ ਪਿੰਡ ਵਿੱਚ ਕਰਦਾ ਹੈ, ਉਹਨਾਂ ਦੇ ਪ੍ਰਤੀ ਉਹਨਾਂ ਦਾ ਅਸੀਂ ਨਾਲ ਰਲ ਕੇ ਉਹਨਾਂ ਨੂੰ ਫੜਾਵਾਂਗੇ, ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਨੌਜਵਾਨ ਜਿਹੜੇ ਨੇ ਨਸ਼ੇ ਤੋਂ ਬਚਣ ਅਤੇ ਸਾਡੇ ਪਿੰਡ ਦਾ ਸੁਧਾਰ ਹੋਵੇ।
ਜੀ। ਹੂੰ। ਜੀ। ਹੂੰ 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 ਹੂੰ। ਅੱਛਾ ਬੇਟਾ ਜੀ, ਜਦੋਂ ਮਾਸਟਰ ਜੀ ਨੇ ਇੰਨੇ ਤੁਹਾਡੇ ਨਾਲ ਵਾਅਦੇ ਕੀਤੇ, ਜਦੋਂ ਇੰਟਰਵਿਊ ਦੌਰਾਨ ਵੀ ਤੁਸੀਂ ਸਭ ਕੁਝ ਸੁਣ ਰਹੇ ਸੀਗੇ, ਠੀਕ ਹੈ, ਪੰਦਰਾਂ ਅਕਤੂਬਰ ਨੂੰ ਜਿਹੜਾ ਨਿਸ਼ਾਨ, ਚੋਣ ਨਿਸ਼ਾਨ ਹੈ, ਮਾਸਟਰ ਜੀ ਨੇ ਤਾਂ ਮੈਨੂੰ ਦੱਸ ਦਿੱਤਾ ਆ ਤੇ ਮੈਨੂੰ ਵੀ ਪਤਾ ਹੈ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸੋ ਸਾਰਿਆਂ ਨੂੰ, ਆਪਣੇ ਪਿੰਡ ਵਾਸੀਆਂ ਨੂੰ, ਕਿ ਚੋਣ ਨਿਸ਼ਾਨ ਕੀ ਆ, ਕਾਹਦੇ ਤੇ ਮੋਹਰ ਲਾਈ ਜਾਵੇ।
ਹਾਂਜੀ। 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 ਸਾਰਿਆਂ ਤੋਂ ਪਹਿਲਾਂ ਤਾਂ ਸਾਰਾ ਪਿੰਡ ਜਿਹੜਾ ਡੱਬਵਾਲਾ ਕਲਾਂ ਦਾ ਮੈਨੂੰ ਲਾਈਵ ਸੁਣ ਰਿਹਾ ਹੈ ਜਾਂ ਦੇਖੇਗਾ, ਇਨ ਫਿਊਚਰ ਦੇਖੇਗਾ, ਕੱਲ੍ਹ ਨੂੰ ਦੇਖੇਗਾ, ਪਰਸੋਂ ਦੇਖੇਗਾ ਜਾਂ ਵਿਦਇਨ ਇਲੈਕਸ਼ਨ ਦੇਖੇਗਾ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜਿਹੜਾ ਸਾਡਾ ਚੋਣ ਨਿਸ਼ਾਨ ਹੈ, ਜਿਵੇਂ ਕਿ ਸਰਪੰਚ ਸਾਹਿਬ ਨੇ ਕਿਹਾ ਹੀ ਹੈ, ਸਰਪੰਚ ਸਾਹਿਬ ਮੈਂ ਇਸ ਕਰਕੇ ਕਹਿ ਰਿਹਾ ਕਿ ਸਾਡੇ ਵਾਸਤੇ ਤਾਂ ਇਹ ਸਰਪੰਚ ਸਾਹਿਬ ਹੀ ਨੇ।
ਤੇ ਬਣਾਵਾਂਗੇ ਵੀ ਅਸੀਂ। ਦੂਜੀ ਗੱਲ ਇਹ ਹੈ ਵੀ ਸਾਡਾ ਚੋਣ ਨਿਸ਼ਾਨ ਇਹਨਾਂ ਨੇ ਕਿਹਾ ਵੀ ਜਿਹੜਾ ਘੜਾ ਹੈ, ਘੜਾ ਖੁਸ਼ੀ ਤੇ ਗਮੀ ਦੋਵਾਂ ਚੀਜ਼ਾਂ ਦੇ ਵਿੱਚ ਘੜੇ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਹੈ। ਜੇ ਅਸੀਂ ਗਈਏ ਗੱਲ ਕਰੀਏ, ਕਿਉਂਕਿ ਮੈਂ ਮਿਊਜ਼ਿਕ ਸਬਜੈਕਟ ਦੇ ਨਾਲ ਰਿਲੇਟਡ ਹਾਂ, ਤਾਂ ਮੈਂ ਆਪਦੀ ਗੱਲ ਕਰਾਂ ਤੇ ਘੜਾ ਜਿਹੜਾ ਸਾਡੇ ਇੱਕ ਫੋਕ ਰੰਗ ਦੇ ਵਿੱਚ ਵੀ ਘੜੇ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ।
ਇੱਕ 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 ਮਿੰਟ, ਮੈਂ ਤੁਹਾਡੀ ਗੱਲ ਨੂੰ ਹੋਲਡ ਰੱਖਦੀ ਹਾਂ, ਪਲੀਜ਼ don't mind.
ਹਾਂਜੀ।
ਜੇ ਤੁਸੀਂ ਸੰਗੀਤ ਦੇ
ਦੂਜੀ ਗੱਲ ਇਹ ਹੈ ਵੀ ਸਾਡਾ ਚੋਣ ਨਿਸ਼ਾਨ ਇਹਨਾਂ ਨੇ ਕਿਹਾ ਵੀ ਜਿਹੜਾ ਘੜਾ ਹੈ, ਘੜਾ ਖੁਸ਼ੀ ਤੇ ਗਮੀ ਦੋਵਾਂ ਚੀਜ਼ਾਂ ਦੇ ਵਿੱਚ ਘੜੇ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਹੈ। ਜੇ ਅਸੀਂ ਗਈਏ ਗੱਲ ਕਰੀਏ, ਕਿਉਂਕਿ ਮੈਂ ਮਿਊਜ਼ਿਕ ਸਬਜੈਕਟ ਦੇ ਨਾਲ ਰਿਲੇਟਡ ਹਾਂ, ਤਾਂ ਮੈਂ ਆਪਦੀ ਗੱਲ ਕਰਾਂ ਤੇ ਘੜਾ ਜਿਹੜਾ ਸਾਡੇ ਇੱਕ ਫੋਕ ਰੰਗ ਦੇ ਵਿੱਚ ਵੀ ਘੜੇ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ।
ਇੱਕ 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 ਮਿੰਟ, ਮੈਂ ਤੁਹਾਡੀ ਗੱਲ ਨੂੰ ਹੋਲਡ ਰੱਖਦੀ ਹਾਂ, ਪਲੀਜ਼ don't mind.
ਹਾਂਜੀ।
ਜੇ ਤੁਸੀਂ ਸੰਗੀਤ ਦੇ ਨਾਲ ਥੋੜਾ ਜੁੜੇ ਹੋ ਤੇ ਆਪਣੀਆਂ ਦੋ ਲਾਈਨਾਂ ਇਰਸ਼ਾਦ।
ਹਾਂਜੀ, ਜ਼ਰੂਰ ਜੀ। ਸੁੱਤੇ ਰਹਿਣ ਦੇ ਪੰਛੀ ਮੇਰੀਆਂ ਯਾਦਾਂ ਦੇ,
ਵਾਹ।
ਉੱਠ ਗਏ ਤਾਂ ਖਿਆਲਾਂ ਦੇ ਅੰਬਰ ਭਰ ਜਾਣਗੇ। ਰਾਤ ਦਾ ਈ ਕੀਕਣ ਦੱਸ ਕੇ ਹਾਲ ਮੇਰਾ, ਮੇਰੇ ਨੈਣਾਂ ਨੂੰ ਖਾਬੀ ਦਾ ਕਰ ਜਾਣਗੇ। ਸੁੱਤੇ ਰਹਿਣ ਦੇ ਪੰਛੀ।
ਵਾਹ। ਹਾਂਜੀ, ਹੁਣ ਤੁਸੀਂ ਆਪਣੀ ਗੱਲ ਜਾਰੀ ਰੱਖੋ।
ਤਾਂ ਮੈਂ ਕਹਿ ਰਿਹਾ ਸੀ ਕਿ ਜਿੱਦਾਂ ਘੜਾ ਸਾਡੇ ਇੱਕ ਫੋਕ ਰੰਗ ਦੇ ਵਿੱਚ ਵੀ ਘੜੇ ਦਾ ਜ਼ਿਕਰ ਹੁੰਦਾ ਹੈ ਵੀ ਘੜਾ ਫੋਕ ਦਾ ਪ੍ਰਤੀਕ ਹੈ, ਫੋਕ ਸੌਂਗਸ ਦੇ ਵਿੱਚ ਵੀ ਜਿਹੜਾ ਘੜੇ ਨੂੰ ਵਜਾਇਆ ਜਾਂਦਾ, ਪਲੇ ਕੀਤਾ ਜਾਂਦਾ ਹੈ।
ਜੀ,
ਘੜਾ ਠੰਡਕ ਦਾ ਪ੍ਰਤੀਕ ਹੈ, ਸ਼ਾਂਤੀ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਪਿੰਡ ਦਾ ਇਹ ਅਸੀਂ ਕਹਿ ਰਹੇ ਹਾਂ ਵੀ ਸਾਡਾ ਜਿਹੜਾ ਸਰਪੰਚੀ ਦੇ ਸਾਡੇ ਉਮੀਦਵਾਰ ਹੈ ਹਰਫੂਲ ਚੰਦ ਜੀ, ਬਿੱਲੂ ਮਾਸਟਰ ਜੀ ਕਹਿੰਦੇ ਹਾਂ ਅਸੀਂ ਪਿਆਰ ਨਾਲ ਉਹਨਾਂ ਨੂੰ, ਤਾਂ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਘੜਾ ਹੈ, ਘੜਾ ਜਿਹੜਾ ਸ਼ਬਦ ਹੀ ਹੈ ਆਪਣੇ ਆਪ 'ਚ ਇੱਕ ਵਿਲੱਖਣ ਹੈ, ਆਪਣੇ ਆਪ 'ਚ ਇੱਕ ਆਪਦੀ ਵਿਲੱਖਣਤਾ ਪੇਸ਼ ਕਰਦਾ ਘੜਾ। ਠੰਡਕ ਦਾ ਪ੍ਰਤੀਕ ਹੈ, ਸ਼ਾਂਤੀ ਦਾ ਪ੍ਰਤੀਕ ਹੈ, ਫਿਰ ਖੁਸ਼ੀ ਗਮੀ ਦੇ ਵਿੱਚ ਹਰ ਥਾਂ ਸਾਡਾ ਸਾਥ ਦੇਣ ਵਾਲਾ। ਤਾਂ ਕਿਉਂ ਨਾ ਜਿੱਦਾਂ ਘੜੇ ਦਾ ਵਿਵਹਾਰ ਹੈ, ਉਹ ਆਪਦੇ ਵਿਵਹਾਰ ਤੋਂ ਜਿਹੜਾ ਕੀ ਹੈ ਉਹ ਕਦੇ ਪਿੱਛੇ ਨਹੀਂ ਹਟਦਾ। ਤੇ ਇਸੇ ਤਰ੍ਹਾਂ ਸਾਡਾ ਵੀ ਇਹੀ ਹੈ ਕਿ ਸਰਪੰਚ ਸਾਹਿਬ ਹਰ ਕਿਸੇ ਦੇ ਸੁੱਖ ਦੇ ਵਿੱਚ, ਦੁੱਖ ਦੇ ਵਿੱਚ, ਹਰ ਥਾਂ ਤੇ ਖੁਸ਼ੀ ਗਮੀ ਹਰ ਜਗ੍ਹਾ ਤੇ ਜਿੱਥੇ ਵੀ ਸਾਰੇ ਪਿੰਡ ਨੂੰ ਇਹਨਾਂ ਦੀ ਲੋੜ ਪਊਗੀ, ਇਹ ਸਾਰਿਆਂ ਦੇ ਨਾਲ ਖੜਨਗੇ, ਤੁਰਨਗੇ, ਸਾਰੇ ਕਾਰਜ ਕਰਨਗੇ। ਤੇ ਸਾਨੂੰ ਬਹੁਤ ਬਹੁਤ ਇਹਨਾਂ ਤੇ ਵਿਸ਼ਵਾਸ ਹੈ, ਸਾਨੂੰ ਆਸਾਂ ਹੈਗੀਆਂ, ਤੇ ਸਾਨੂੰ ਸਰਪੰਚ ਸਾਹਿਬ ਤੁਹਾਡੇ ਅੱਗੇ ਰਿਕੁਐਸਟ ਵੀ ਹੈ ਕਿ ਸਾਡੀਆਂ ਇਹ ਆਸਾਂ ਨੂੰ ਪੂਰਾ ਕੀਤਾ ਜਾਵੇ।
ਨਹੀਂ ਨਹੀਂ, ਜੋ ਤੁਸੀਂ ਕਿਹਾ ਪੂਰਾ ਹੋਏਗਾ।
ਠੀਕ ਹੈ ਜੀ, ਜੇ ਤੁਹਾਡੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਬਣ ਜਾਂਦੇ ਆ, ਸਰਪੰਚ ਬਣ ਜਾਂਦੇ ਆ, ਤੇ ਤੁਹਾਡੀਆਂ ਆਸਾਂ ਨੂੰ ਬੂਰ ਜ਼ਰੂਰ ਪਏਗਾ ਤੇ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਤੁਹਾਡੀਆਂ ਉਮੀਦਾਂ ਤੇ ਪੂਰਾ ਪੂਰਾ ਖਰਾ ਉਤਰਨ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਧੰਨਵਾਦ।
ਧੰਨਵਾਦ।